ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੁਸੀਂ ਦੇਖ ਰਹੇ ਹੋ ਮੇਰਾ YouTube channel King of Road Gill. ਤੇ ਮੈਨੂੰ ਆ ਗਿਆ ਬਾਈ ਮਨਪ੍ਰੀਤ ਦਾ ਫੋਨ ਸੇਵਾ ਵਾਸਤੇ, ਤੇ ਅਸੀਂ ਚੱਕਿਆ ਮੋਟਰਸਾਈਕਲ, ਕੀਤਾ ਸਟਾਰਟ, ਤੇ ਅਸੀਂ ਪਹੁੰਚ ਗਏ ਜੀ ਬਾਈ ਮਨਪ੍ਰੀਤ ਦੀ ਦੁਕਾਨ ਤੇ, ਜੋ ਕਿ ਮਾਹੀ ਮੈਡੀਕੋਜ਼ ਦੇ ਨਾਮ ਨਾਲ ਹੈ, ਪੁਰਾਣੀ ਸਬਜ਼ੀ ਮੰਡੀ ਦੇ ਸਾਹਮਣੇ। ਤੇ ਉਸ ਤੋਂ ਬਾਅਦ ਮੈਂ ਤੇ ਤਰਸੇਮ ਤੇ ਤੰਨੂ ਬੇਟਾ, ਅਸੀਂ ਤਿੰਨੋਂ ਜਣੇ ਚੱਲ ਪਏ ਜੀ ਸੇਵਾ ਲਈ। ਸੇਵਾ ਇਹ ਹੈ ਕਿ ਜੋ ਉੱਥੇ ਸਾਰਾ ਕੁਝ ਸਮਾਨ ਬਿਖਰਿਆ ਪਿਆ ਹੈ, ਉਸ ਨੂੰ ਸਾਂਭਣਾ ਹੈ ਡੇਰੇ ਦੇ ਵਿੱਚ। ਤੇ ਅਸੀਂ ਜਲਦ ਤੋਂ ਜਲਦ ਉੱਥੇ ਪਹੁੰਚਣ ਦੀ ਲਈ ਤੇਜ਼ ਤੇਜ਼ ਗਏ ਤੇ ਅਸੀਂ ਪਹੁੰਚ ਗਏ ਜੀ MSG Dera Sacha Sauda ਮਾਨਵਤਾ ਭਲਾਈ ਕੇਂਦਰ, ਬਲਾਕ ਰਾਮਪੁਰਾ ਫੂਲ। ਸੋ ਅੰਦਰ ਜਾਂਦੇ ਸਾਰ ਹੀ ਸਾਨੂੰ ਸਾਡੇ ਪਿਆਰੇ ਅੰਕਲ ਜੀ, ਲਾਲਾ ਜੀ ਮਿਲ ਗਏ, ਤੇ ਜੋ ਕਿ ਸਾਨੂੰ ਕਹਿੰਦੇ, ਬੜੇ ਚਿਰ ਬਾਅਦ ਆਏ ਹੋ ਤੁਸੀਂ। ਤੇ ਉਹਨਾਂ ਨੇ ਸਾਨੂੰ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਬੁਲਾਇਆ ਤੇ ਬਹੁਤ ਹੀ ਪਿਆਰ ਦਿੱਤਾ। ਹਾਂਜੀ, ਦੇਖੋ ਸਾਡੇ ਅੰਕਲ ਜੀ। ਤੇ ਉਸ ਤੋਂ ਬਾਅਦ ਅਸੀਂ ਪਿਤਾ ਜੀ ਦੇ ਦਰਸ਼ਨ ਕਰਕੇ ਸਾਰਾ, ਉਸ ਤੋਂ ਬਾਅਦ ਅਸੀਂ ਸੇਵਾ ਸ਼ੁਰੂ ਕਰ ਦਿੱਤੀ ਜੀ, ਜੋ ਕਿ ਸਮਾਨ ਜੋ ਸਾਰਾ ਬਿਖਰਿਆ ਪਿਆ ਸੀ, ਕਹੀਆਂ, ਕਸੀਏ ਤੇ ਹੋਰ ਕਾਫੀ ਸਮਾਨ, ਬੱਠਲ ਬੁੱਠਲ, ਉਹ ਅਸੀਂ ਪੇਟੀ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ। ਤੇ ਸਾਰੇ ਸੇਵਾਦਾਰ ਤਿੰਨੋਂ, ਫਿਲਹਾਲ ਅਸੀਂ ਤਿੰਨ ਜਣੇ ਸੀ, ਤਿੰਨੇ ਜਣੇ ਅਸੀਂ ਇਹ ਸਮਾਨ ਸਾਂਭਣ ਲੱਗ ਗਏ। ਬਾਕੀ ਦੇ ਸੇਵਾਦਾਰ ਹਲੇ ਬਾਅਦ 'ਚ ਆਉਣਗੇ। ਤੇ ਅਸੀਂ ਹੌਲੀ ਹੌਲੀ ਸਮਾਨ ਸਾਂਭਣਾ ਸ਼ੁਰੂ ਕਰ ਦਿੱਤਾ ਜੀ। ਤੇ ਦੇਖੋ ਬਾਈ ਤਰਸੇਮ ਜੀ ਜਾ ਰਹੇ ਨੇ, ਇੱਕ ਹੱਥ ਦੇ ਵਿੱਚ ਬੱਠਲ ਚੱਕਿਆ ਤੇ ਇੱਕ ਹੱਥ ਦੇ ਵਿੱਚ ਕਹੀਆਂ ਚੱਕੀਆਂ ਨੇ। ਵਾਹ ਜੀ ਵਾਹ, ਬਹੁਤ ਹੀ ਤਨਦੇਹੀ ਦੇ ਨਾਲ ਇਹ ਸੇਵਾ ਕਰਦੇ ਨੇ। ਸਮੇਂ 'ਚੋਂ ਸਮਾਂ ਕੱਢ ਕੇ ਹਰ ਰੋਜ਼ ਹੀ ਜਾਂਦੇ ਨੇ ਤਾਂ ਵਿਚਾਰੇ, ਪਰ ਅਸੀਂ ਕਦੇ ਕਦੇ ਸਮਾਂ ਕੱਢਦੇ ਹਾਂ ਜੀ। ਸੋ ਬਹੁਤ ਹੀ ਸੇਵਾ ਕਰਦੇ ਨੇ। ਇਸ ਤੋਂ ਬਾਅਦ ਅੰਕਲ ਜੀ ਕਹਿੰਦੇ ਆ, ਜੋ ਚਾਦਰ ਹੈ ਇਸ ਨੂੰ ਵੀ ਚੱਕ ਕੇ ਤੁਸੀਂ ਇੱਕ ਸਾਈਡ ਤੇ ਰੱਖ ਦਿਓ। ਇਹ ਲੋਹੇ ਦੀ ਹਲਕੀ ਚਾਦਰ ਸੀ ਤੇ ਬਾਈ ਤਰਸੇਮ ਜੀ ਇਸ ਚਾਦਰ ਨੂੰ ਫੋਲਡ ਕਰਨ ਲੱਗ ਗਏ। ਭਗਤ ਅੰਕਲ ਜੀ ਕਹਿੰਦੇ, ਮੇਰੀ ਨਾ ਯਾਰ ਤੂੰ ਵੀਡੀਓ ਬਣਾ। ਤੋਂ ਬਾਅਦ ਲਾਲਾ ਅੰਕਲ ਜੀ ਰੱਸੀ ਲੈ ਆਏ। ਰੱਸੀ ਲੈ ਕੇ ਅਸੀਂ ਇਸ ਨੂੰ ਬੰਨ੍ਹਣਾ ਸ਼ੁਰੂ ਕਰ ਦਿੱਤਾ ਚਾਦਰ ਨੂੰ। ਇਸ ਨੂੰ ਦੋ ਪਾਸਿਓਂ ਬੰਨ੍ਹ ਕੇ ਫਿਰ ਮੈਂ ਤੇ ਤਰਸੇਮ ਇਸ ਚਾਦਰ ਨੂੰ ਚੱਕ ਕੇ ਇੱਕ ਖੂੰਜੇ ਵੱਲ ਲੈ ਗਏ। ਤੇ ਉਸ ਤੋਂ ਬਾਅਦ ਅਸੀਂ ਥੋੜ੍ਹਾ ਫਨ ਸ਼ਨ ਕੀਤਾ, ਹੌਲੀ ਹੌਲੀ ਆਉਣ ਦੀ ਵੀਡੀਓ ਬਣਾਈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਲਓ ਜੀ, ਬਾਈ ਸੀਰਾ ਜੀ, ਜੋ ਕਿ ਬਾਥਰੂਮਾਂ ਵੱਲ ਫਾਈਬਰ ਲੱਗ ਰਹੀ ਹੈ, ਉਹ ਫਾਈਬਰ ਨੂੰ ਕੱਟ ਰਹੇ ਨੇ। ਇਹ ਵੀ ਬਾਈ ਜੀ ਸਮੇਂ 'ਚੋਂ ਸਮਾਂ ਕੱਢ ਕੇ ਸੇਵਾ ਕਰਦੇ ਨੇ ਜ਼ਰੂਰ ਜੀ। ਮਾਲਕ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਉਸ ਤੋਂ ਬਾਅਦ ਅਸੀਂ ਬਰੇਤੀ ਪਈ ਸੀ, ਬਰੇਤੀ ਲਈ ਰੇਹੜੀ ਲਿਆਏ ਜੀ।
ਰੇਹੜੀ ਲਿਆ ਕੇ ਲਾਈ ਤੇ ਬਾਈ ਤਰਸੇਮ ਜੀ ਬਰੇਤੀ ਭਰਨ ਲੱਗ ਗਏ। ਇਹ ਬਰੇਤੀ ਚੱਕ ਕੇ ਅਸੀਂ ਅੱਗੇ ਵੱਡੇ ਗੇਟ ਵੱਲ ਖੂੰਜੇ ਵੱਲ ਰੱਖੀ ਤੇ ਆਹ ਯੋਧਿਆਂ ਨੂੰ ਭੇਜਤਾ ਸੀ ਦੁੱਧ ਲੈਣ, ਹਰਿੰਦਰ ਤੇ ਗੁਰਵਿੰਦਰ। ਤੇ ਬਾਈ ਲਵਲੀ ਜੀ ਇੱਧਰ ਸੇਵਾ ਕਰ ਰਹੇ ਨੇ ਤੇ ਲਾਲਾ ਅੰਕਲ ਜੀ ਸਾਨੂੰ ਪੁੱਛ ਰਹੇ ਨੇ ਵੀ ਮੁੰਡਿਓ, ਚਾਹ ਕਿੰਨੀ ਬਣਾਉਣੀ ਹੈ, ਦੱਸੋ, ਓਨਾ ਪਾਣੀ ਪਾਈਏ। ਤੇ ਉਸ ਤੋਂ ਬਾਅਦ ਅਸੀਂ ਬਾਈ ਗੁਰਜਿੰਦਰ ਜੀ ਆ ਗਏ ਆਸ਼ੀਰਵਾਦ ਲੈਂਦੇ ਹੋਏ ਲਾਲਾ ਅੰਕਲ ਜੀ ਤੋਂ, ਤੇ ਆਪਣੇ ਯੋਧੇ ਆ ਗਏ ਦੁੱਧ ਲੈ ਕੇ ਜੀ। ਦੇਖੋ, ਹਨੀ, ਹਰਿੰਦਰ ਤੇ ਗੁਰਵਿੰਦਰ। ਉਸ ਤੋਂ ਬਾਅਦ ਇਹ ਦੋਨੋਂ ਜਾਣੇ ਬੈਂਚ ਲੈ ਗਏ ਚੱਕ ਕੇ ਇੱਥੋਂ, ਬੈਂਚਾਂ ਦੀ ਸੇਵਾ ਕਰਨ ਲੱਗ ਗਏ। ਜੋ ਬੈਂਚ ਪਏ ਸੀ ਉਹ ਚੱਕਣ ਲੱਗ ਗਏ ਇਹ। ਭਗਤ ਅੰਕਲ ਜੀ ਪਿੱਛੇ ਪਿੱਛੇ ਦੇਖਦੇ ਹੋਏ ਕਿ ਸੇਵਾ ਸਹੀ ਚੱਲ ਰਹੀ ਹੈ। ਉਸ ਤੋਂ ਬਾਅਦ ਬਾਈ ਲਵਲੀ ਜੀ ਤੇ ਬਾਈ ਜੱਸੀ ਜੀ ਵੀ ਆ ਗਏ ਬੈਂਚ ਲੈਣ, ਇਹ ਵੀ ਬੈਂਚਾਂ ਦੀ ਸੇਵਾ ਤੇ ਲੱਗ ਚੁੱਕੇ ਨੇ। ਤੇ ਲਾਲਾ ਅੰਕਲ ਜੀ ਸਾਡੇ ਚਾਹ ਬਣਾ ਕੇ ਲੈ ਆਏ ਨੇ ਜੀ ਸਾਰਿਆਂ ਬੰਦਿਆਂ ਵਾਸਤੇ। ਸਾਰੇ ਸੇਵਾਦਾਰਾਂ ਨੇ ਚਾਹ ਪੀਣੀ ਸ਼ੁਰੂ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਜੀ ਪਹੁੰਚ ਗਏ ਨੇ ਸਾਡੇ ਵਿਚਕਾਰ ਸਾਡੇ ਬਾਈ ਪਿੰਦਰ ਲਾਂਗਰੀ ਜੀ। ਦੇਖੋ ਹੱਥ ਮਿਲਾਉਣ ਦਾ ਸਟਾਈਲ ਦੇਖੋ ਇਹਨਾਂ ਦਾ, ਹੱਥ ਮਿਲਾਇਆ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ, ਬਾਈ ਜੀ ਬਾਹਰ ਠੰਡ 'ਚੋਂ ਆਏ ਹੋ ਤੇ ਤੁਸੀਂ ਚਾਹ ਪੀਓ। ਤੇ ਬਾਈ ਜੀ ਕਹਿੰਦੇ, ਜ਼ਰੂਰ ਪੀਵਾਂਗੇ ਜੀ, ਚਾਹ ਲਈ ਚੱਕ ਬਾਈ ਨੇ। ਤੇ ਉਸ ਤੋਂ ਬਾਅਦ ਆਹ ਤਿੰਨ ਯੋਧੇ ਬੈਠੇ ਨੇ, ਦੇਖੋ ਜੀ। ਇੱਕ ਯੋਧਾ ਕੈਮਰੇ ਨੂੰ ਦੇਖ ਕੇ ਹੈਲੋ ਬਣਾਉਣ ਲੱਗ ਗਿਆ ਤੇ ਬਾਅਦ 'ਚ ਸ਼ਰਮਾ ਵੀ ਗਿਆ। ਉਸ ਤੋਂ ਬਾਅਦ ਯੋਧਿਆਂ ਨੇ ਪੀਤੀ ਚਾਹ। ਚਾਹ ਪੀਣ ਤੋਂ ਬਾਅਦ ਆਪਣੇ ਸਾਰੇ ਯੋਧੇ ਦੁਬਾਰਾ ਸੇਵਾ ਤੇ ਲੱਗ ਗਏ। ਦੇਖੋ ਜੀ, ਮਾਲਕ ਇਹਨਾਂ ਨੂੰ ਖੁਸ਼ੀਆਂ ਬਖਸ਼ੇ। ਤਨਦੇਹੀ ਦੇ ਨਾਲ ਸੇਵਾ ਕਰਦੇ ਹੋਏ ਸਾਰੇ ਯੋਧੇ, ਮਾਲਕ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਜੀ। ਬਹੁਤ ਹੀ ਪਿਆਰ ਸਤਿਕਾਰ ਨਾਲ ਸੇਵਾ ਚੱਲ ਰਹੀ ਹੈ, ਬਾਈ ਲਵਲੀ ਜੀ ਸੇਵਾ ਕਰਦੇ ਹੋਏ। ਸੋ ਜੇ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਬਲੌਗ ਵਧੀਆ ਲੱਗਿਆ ਤਾਂ ਸਾਰੇ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਸਾਰੇ ਪ੍ਰੇਮੀਆਂ ਦਾ ਹੌਸਲਾ ਵਧੂਗਾ ਜੀ। ਸਾਰੇ ਮਾਲਕ ਸੇਵਾ ਸਿਮਰਨ ਕਰੋ, ਮਾਲਕ ਨੂੰ ਪਿਆਰ ਕਰੋ। ਧੰਨ ਧੰਨ ਸਤ।